ਹਾਂਜੀ ਕੀ ਨਾਮ ਆ ਵੀਰ ਜੀ ਮੇਰਾ ਨਾਮ ਜਸਵਿੰਦਰ ਸਿੰਘ ਵਟੂ ਆ ਜੀ ਆਪਾਂ ਕਿਹੜੀ ਜਥੇਬੰਦੀ ਉਹਨਾਂ ਮਜ਼ਦੂਰ ਲੋਕ ਲਿਆਰ ਜਥੇਬੰਦੀ ਪੰਜਾਬ ਮਨਰੇਗਾ ਵਰਕਰ ਯੂਨੀਅਨ ਠੀਕ ਹੈ ਜੀ ਜੋ ਆਪਾਂ 25 ਮਾਰਚ ਨੂੰ ਮੰਗ ਪੱਤਰ ਨੇਂ ਜਾ ਰਹੇ ਆ ਉਹਦੇ ਬਾਰੇ ਤੁਸੀਂ ਕੀ ਕਹਣੇ ਜਾਣੇ ਉਹ 25 ਮਾਰਚ ਨੂੰ ਪਹਿਲੀ ਜਿਹੜੀ ਸਾਡੀ ਮੰਗ ਹੈ ਜੀ ਮਨਰੇਗਾ ਨੂੰ ਲੈ ਕੇ ਆ ਜਿਹੜਾ ਮਨਰੇਗਾ ਦਾ ਕੰਮ ਵੀ ਦੂਰਾ ਸੱਡਿਆਂ ਨੇ ਕੀਤਾ ਉਹ ਲੰਬੇ ਸਮੇਂ ਤੋਂ ਜਿਹੜੇ ਮਜ਼ਦੂਰਾਂ ਨੂੰ ਮਨਰੇਗਾ ਦੇ ਪੈਸੇ ਖਾਤਿਆਂ ਦੇ ਵਿੱਚ ਨਹੀਂ ਪਾਏ ਗਏ ਦੂਜੀ ਜਿਹੜੀ ਸਾਡੀ ਮੰਗ ਹੈ ਅਸੀਂ ਮੰਗ ਕਰਦੇ ਆ ਵੀ ਜਿਹੜਾ ਮਨਰੇਗਾ ਦਾ ਕੰਮ ਸਹੀ ਢੰਗ ਤਰੀਕੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਚਲਾਇਆ ਜਾਵੇ ਕੁਝ ਸਿਆਸੀ ਲੋਕਾਂ ਦੇ ਕਾਰਨ ਜਿਹੜੀ ਸਾਡੀ ਮਨਰੇਗਾ ਦੇ ਲੋਕ ਖੱਜਲ ਖਰਾਬੀ ਦਾ ਸਾਹਮਣਾ ਕਰ ਰਹੇ ਆ ਉਹ ਸਾਨੂੰ ਨਾ ਕਰਨਾ ਪਵੇ ਕਿਉਂਕਿ ਸਾਡਾ ਜਿਹੜਾ ਧਰਨਾ ਲਾਉਣਾ ਇੱਕ ਮੇਨ ਮਕਸਦ ਨਹੀਂ ਸਾਡਾ ਇੱਕ ਮਜਬੂਰੀ ਹੈ ਧਰਨਾ ਲਾਉਣਾ ਅਸੀਂ ਕਹਿੰਦੇ ਵੀ ਮਨਰੇਗਾ ਦਾ ਕੰਮ ਜਿਹੜਾ ਸਹੀ ਢੰਗ ਤਰੀਕੇ ਨਾਲ ਚਲਾਇਆ ਜਾਵੇ ਅਸੀਂ ਇਹ ਵੀ ਮੰਗ ਕਰਦੇ ਵੀ ਸਾਰਾ ਸਾਲ ਮਜ਼ਦੂਰਾਂ ਨੂੰ ਜਿਹੜਾ ਮਨਰੇਗਾ ਦਾ ਕੰਮ ਚਲਾਇਆ ਜਾਵੇ ਕਿਉਂਕਿ ਆਪਾਂ ਸਾਰੇ ਜਾਣਦੇ ਆ ਵੀ ਖੇਤਾਂ ਦੇ ਵਿੱਚ ਲਗਭਗ ਕੰਮ ਖਤਮ ਹੋ ਚੁੱਕਿਆ ਸਾਡੇ ਕੋਲੇ ਬਚੀ ਹੈ ਉਹ ਇੱਕ ਮਰਰੇਗਾ ਬਚੀ ਹੈ ਸਾਡੇ ਕੋਲੇ ਅਸੀਂ ਕਹਿੰਨੇ ਵੀ ਮਰਰੇਗਾ ਬਚੀ ਉਹ ਸਾਡੇ ਮਜ਼ਦੂਰਾਂ ਦਾ ਕੰਮ ਹੈ ਸੈਂਟਰ ਗਵਰਨਮੈਂਟੋਂ ਵੇਲੋ ਕੰਮ ਹੈ ਢੰਗ ਤਰੀਕੇ ਨਾਲ ਮਰਰੇਗਾ ਦਾ ਕੰਮ ਚਲਾਇਆ ਜਾਵੇ ਅਸੀਂ ਨਾਲ ਇਹ ਵੀ ਮੰਗ ਕਰਦੇ ਵੀ 700 ਰੁਪਿਆ ਜਿਹੜੀ ਦਿਹਾੜੀ ਹੈ ਉਹ ਮਜ਼ਦੂਰ ਦੀ ਕੀਤੀ ਜਾਵੇ ਨਾਲ ਅਸੀਂ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੇ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਮਜ਼ਦੂਰ ਹੈ ਉਹ ਕੰਮ ਕਰ ਰਹੇ ਪਰ ਉਹਨਾਂ ਨੂੰ ਅਜ ਤੀਕ ਕੋਈ ਸਰਕਾਰੀ ਸਹੂਲਤ ਨਹੀਂ ਦਿੱਤੀ ਗਈ ਅਸੀਂ ਇਹ ਵੀ ਨਾਲ ਮੰਗ ਕਰਦੇ ਹਾਂ ਵੇ ਜੋ ਮਜ਼ਦੂਰ 3-4 ਕਿਲੋਮੀਟਰ ਘੇਰੇ ਦੇ ਵਿੱਚ ਕੰਮ ਕਰਨ ਜਾਂਦਾ ਉਹਨੂੰ ਅਸੀਂ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਕਿ ਉਹਨਾਂ ਨੂੰ ਜਿਹੜਾ ਉਹ ਇੱਕ ਇੱਕ ਸਾਈਕਲ ਹੈ ਜਿਹੜਾ ਮਜ਼ਦੂਰ ਨੂੰ ਦਿੱਤਾ ਜਾਵੇ ਨਾਲ ਅਸੀਂ ਕਿ ਮਜ਼ਦੂਰ ਜਿਹੜਾ ਉੱਥੇ ਕਈ ਨਾਲ ਕੰਮ ਕਰਦਾ ਅਸੀਂ ਕਹਿੰਦੇ ਵੀ ਕਈਆਂ ਪੱਠ ਲੈ ਜਿਹੜੇ ਉਹ ਸਰਕਾਰੀ ਦਿੱਤੇ ਜਾਣ ਜਿਹੜਾ ਨਾਲ ਮਜ਼ਦੂਰ ਕੰਮ ਕਰਦਾ ਅਸੀਂ ਕਹਿੰਦੇ ਵੀ ਉੱਥੇ ਕਿਸੇ ਟਾਈਮ ਵੀ ਮਜ਼ਦੂਰ ਨਾਲ ਘਟਨਾ ਵਾਪਰ ਸਕਦੀ ਹੈ ਜਾਂ ਛੱਟ ਫੇਟ ਵਾਚ ਸਕਦੀ ਹੈ ਉਹ ਮਜ਼ਦੂਰ ਨੂੰ ਹੈ ਜਿਹੜੀ ਮੈਡੀਕਲ ਕਿੱਟ ਜ਼ਰੂਰ ਸਰਕਾਰੀ ਦਿੱਤੀ ਜਾਵੇ ਜੇ ਉਹ ਤੇ ਮਜ਼ਦੂਰ ਨੂੰ ਬੁਖਾਰ ਚੜਦਾ ਜਾਂ ਕਿਸੇ ਤਰ੍ਹਾਂ ਸੱਟ ਵੱਜਦੀ ਹੈ ਮਤਲਬ ਪੱਟੀ ਦੀ ਲੋੜ ਹੈ ਤੇ ਉਹ ਮਜ਼ਦੂਰ ਹੈ ਜਿਹੜਾ ਉੱਥੇ ਤੁਰੰਤ ਕਰ ਸਕਦਾ ਇੱਕ ਅਸੀਂ ਮੰਗ ਕਰਦੇ ਹਾਂ ਵੀ ਮਜ਼ਦੂਰ ਹੈ ਜਿਹੜਾ ਉਹਨੂੰ ਇੱਕ ਚੰਗੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਜਾਵੇ ਮਜ਼ਦੂਰ ਨੂੰ ਉੱਥੇ ਇੱਕ ਚੰਗਾ ਇੱਕ ਵਿੱਚੋਂ ਕੋਈ ਵਿਅਕਤੀ ਲਾਇਆ ਜਾਵੇ ਉਹਨੂੰ ਪਾਣੀ ਦਾ ਪ੍ਰਬੰਧ ਜਿਹੜਾ ਉਹ ਮਜ਼ਦੂਰਾਂ ਤੇ ਇੱਕ ਚੰਗਾ ਪਾਣੀ ਕਿਸੇ ਚੰਗੇ ਨਲਕੇ ਤੋਂ ਲਿਆ ਕੇ ਉਹ ਜਿੱਥੇ ਮਜ਼ਦੂਰ ਕੰਮ ਕਰਦਾ ਉੱਥੇ ਮਜ਼ਦੂਰਾਂ ਦੀ ਇੱਕ ਠੰਡਾ ਪਾਣੀ ਜਿਹੜਾ ਮਜ਼ਦੂਰਾਂ ਵਾਸਤੇ ਪੀਣ ਵਾਲਾ ਉਹ ਵੀ ਅਸੀਂ ਕਹਿੰਨੇ ਵੀ ਪ੍ਰਵੰਤ ਸਰਕਾਰ ਕਰਕੇ ਦੇਵੇ ਸਾਡੀ ਜਿਹੜੀ ਦੂਜੀ ਤੀਜੀ ਮੰਗ ਹੈ ਜਿਹੜੀ ਜਿਹੜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਵੱਲੋਂ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਆ ਉਹ ਜਿਹੜੇ ਲੋੜਵੰਦ ਬੰਦ ਪਰਿਵਾਰ ਹੈ ਪਰ ਉਹਨਾਂ ਤੀਕੋ ਗ੍ਰਾਂਟਾਂ ਜਿਹੜੀਆਂ ਨਹੀਂ ਪਹੁੰਚਦੀਆਂ ਗੱਲ ਕਰਕੇ ਕਾਨਿਆਂ ਵਾਲੀ ਦੀ ਜਾਂ ਵੱਟੂ ਦੀ ਜਾਂ ਬਾਜੇ ਦੀ ਹੁਣ ਬਾਜੇ ਦੀ ਜਾਂ ਵੱਟੂ ਦੀ ਗੱਲ ਕਰੀਏ ਤੇ ਨਹਿਰਾਂ ਤੇ ਸਾਡੇ ਇੱਥੇ ਸੈਂਕੜੇ ਮਜ਼ਦੂਰ ਆ ਜਿਹੜੇ ਉਹ ਨਹਿਰਾਂ ਦੇ ਉੱਪਰ ਬੈਠੇ ਆ ਉਹਨਾਂ ਨੂੰ 5-5 ਮਰਲੇ ਦੇ ਪਲਾਟ ਦੇ ਕੇ ਉਹਨਾਂ ਨੂੰ ਰੈਸ਼ੀ ਮਕਾਨ ਬਣਾ ਕੇ ਬਿਜਲੀ ਪਾਣੀ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਮਜ਼ਦੂਰਾਂ ਨੂੰ ਦਿੱਤਾ ਜਾਵੇ ਇਹ ਲੰਬੇ ਸਮੇਂ ਤੋਂ ਬਾਦਲ ਸਰਕਾਰ ਵੇਲੇ ਵੀ 2012 ਦੇ ਵਿੱਚ ਬਾਦਲ ਸਰਕਾਰ ਦੇ ਰਾਏ ਦੇ ਵਿੱਚ ਜਿਹੜਾ ਉਹ ਅਸੀਂ ਮਤਲਬ ਕਿ 5-5 ਮਰਲਿਆਂ ਦੇ ਪਲਾਟ ਪਾਸ ਕਰਵਾਏ ਸੀ ਤੇ 400 ਯੂਨਟ ਜਿਹੜੀ ਮਾਫ ਕਰਵਾਈ ਸੀ ਉਹ ਪਰ ਅੱਜ ਤੀਕ ਮਜ਼ਦੂਰਾਂ ਨੂੰ ਪਿੰਡਾਂ ਦੇ ਵਿੱਚ ਕਾਫੀ ਪਿੰਡ ਐਸੇ ਆ ਵੀ ਉਹਨਾਂ ਨੂੰ 5-5 ਮਰਲਿਆਂ ਦੇ ਪਲਾਟ ਮਜ਼ਦੂਰਾਂ ਨੂੰ ਲੋੜਵੰਦ ਜਿਹੜੇ ਆ ਉਹਨਾਂ ਨੂੰ ਨਹੀਂ ਵੰਡੇ ਗਏ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਵੀ ਉਹਨਾਂ ਮਜ਼ਦੂਰਾਂ ਨੂੰ ਤੁਰੰਤ ਜਿਹੜੇ ਆ ਇਹ 5-5 ਮਰਲਿਆਂ ਦੇ ਪਲਾਟ ਵੀ ਦਿੱਤੇ ਜਾਣ ਤੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਆ ਜਿਹੜਾ ਸਾਡੀ ਮਜ਼ਦੂਰ ਲੋਕ ਲਹਿਰ ਜਥੇਬੰਦੀ ਵੱਲੋਂ ਫਿਰ ਵੱਡੇ ਸੰਘਰਸ਼ ਆ ਜਿਹੜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵਿੱਢੇ ਜਾਣਗੇ ਤੇ ਅਸੀਂ ਸਰਕਾਰ ਦੀ ਅਣਖੇਤੀ ਵੀ ਕਰਦੇ ਆ 3 ਸਾਲ ਬੀਤ ਜਾਣ ਤੋਂ ਬਾਅਦ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਹੈ ਜਿਹੜਾ ਕੋਈ ਜਿਹੜੀਆਂ ਔਰਤਾਂ ਦੇ ਨਾਲ ਵਾਅਦੇ ਕੀਤੇ ਸੀ ਯਾਰ-ਯਾਰ ਰੁਪਏ ਦੇ ਪਰ ਉਹ ਅਜ ਤਿਕ ਔਰਤਾਂ ਦੇ ਖਾਤਿਆਂ ਦੇ ਵਿੱਚ ਯਾਰ-ਯਾਰ ਰੁਪਿਆ ਨਹੀਂ ਪਾਇਆ ਗਿਆ ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਆ ਕਿ ਜਿਹੜੇ ਅੰਕੀ ਨੇ ਵੜਾਪਾ ਜਾ ਵਿਧਵਾ ਉਹ ਸਾਡੀ 5000 ਰੁਪਏ ਅਸੀਂ ਕਹਿੰਨੇ ਆ ਵੀ ਪਿਲਸਨ ਕੀਤੀ ਜਾਵੇ ਤੇ ਜਿਹੜੀ ਬੜਾਪਾ ਪਿਲਸਣਾ ਉਹ 2500 ਰੁਪਇਆ ਫੌਰੀ ਤੌਰ ਤੇ ਜਿਹੜੀ ਮਾਨ ਸਰਕਾਰ ਨੇ ਵਾਅਦੇ ਕੀਤੇ ਸੀਗੇ ਉਹ 2500 ਰੁਪਇਆ ਫੌਰੀ ਤੌਰ ਤੇ ਇਹਨਾਂ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪਾਏ ਜਾਣਾ ਇਸ ਵਾਰ ਪੈ ਪਿਲਸਣਾ ਵੀ ਲੇਟ ਕੀਤੀਆਂ ਗਈਆਂ ਤੇ ਅਸੀਂ ਇਹ ਸਰਕਾਰ ਦੀ ਅਨਖੇਦੀ ਵੀ ਕਰਦੇ ਆ ਤੇ ਇਸ ਕਰਕੇ ਜਿਹੜਾ 25 ਤਰੀਕ ਨੂੰ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਆ ਇੱਕ ਸਾਡਾ ਨਹਿਰ ਤੇ ਵੱਡਾ ਮਸਲਾ ਜਿਹੜਾ ਨਹਿਰ ਦੇ ਉੱਪਰ ਕੋਈ ਵਿਅਕਤੀ ਜਿਹੜਾ ਉਹ ਦੁਕਾਨ ਪਾ ਰਿਹਾ ਸੀ ਉਹਦੇ ਨਾਲ ਹੋਰ ਚਾਰ ਪੰਜ ਬੰਦੇ ਆ ਜਿਹੜੇ ਉਹ ਨਾਲ ਖੜੇ ਹੋਏ ਆ ਅਸੀਂ ਉਸ ਗੱਲ ਦੀ ਵੀ ਨਖੇਤੀ ਕਰਦੇ ਆ ਐਸ ਡੀਓ ਹੈ ਜਿਹੜਾ ਉਹਨੂੰ ਮੇਰੀ ਤਿੰਨ ਚਾਰ ਵਾਰੀ ਉਹਦੇ ਨਾਲ ਫੋਨ ਤੇ ਗੱਲ ਵੀ ਹੋਈ ਹੈ ਪਰ ਉਹਨਾਂ ਨੇ ਸਾਨੂੰ ਝੂਠਾ ਲਾਰਾ ਲਾਇਆ 25 ਤਰੀਕ ਨੂੰ ਮੰਗਤ ਪੱਤਰ ਦੇਣ ਤੋਂ ਬਾਅਦ ਜਿਹੜਾ ਇਹ ਨਹਿਰੀ ਵਿਭਾਗ ਦਾ ਐਸ ਡੀਓ ਹੈ ਉਹਦਾ ਦਫਤਰ ਦਾ ਅਸੀਂ ਘਰਾਓ ਕਰਾਂਗੇ